ਕਿਹਦੇ ਨਾਲ ਆਏ ਜੇ? ਕੋਈ ਨਹੀਂ, ਇਹਨਾਂ ਨੂੰ ਤੇ ਮੈਂ ਮਰਾਉਣਾ ਝੂਠ। ਉਹ ਮੁਲਾਜ਼ਮ ਸਾਹਿਬ, ਤੁਸੀਂ ਇੱਥੇ ਬੈਠੇ ਜੇ, ਆਹ ਪਿੱਛੇ ਵੇਖੋ ਕੀ ਬਣ ਡਿਆ।
ਉਹ ਕੀ ਬਣ ਡਿਆ ਵਾ, ਵੇਖ ਲੈਨੇ ਆਂ, ਚਲੋ।
ਇੱਧਰ ਆਓ, ਉੱਥੇ ਨਾ ਮੇਲਾ ਲੱਗਾ ਵਾ।
ਚਲੋ, ਚਲੋ।
ਲਿਆ ਪਾਪਾ, ਕੱਢ ਪਰਚੀਆਂ ਦਈਏ।
ਉਹ ਪਰਚੀ ਤੈਨੂੰ ਸੌਦੇ ਵਾਲੀ ਦੇਂਦਾ, ਮੇਰੇ ਕੋਲ ਨਹੀਂ ਹੈਗੀ ਕੋਈ ਵੀ ਪਰਚੀ ਪੁਰਚੀ, ਤੇਰੇ ਕੋਲ ਹੀ ਸਾਰਾ ਕੁਝ।
ਆਹ ਵੇਖੋ ਕੀ ਬਣ ਡਿਆ ਇੱਥੇ। ਹੁਣੇ ਕੋਈ ਆ ਗਿਆ, ਆਪਣੀ ਤੇ ਆ ਗਈ ਨਾ ਨੌਕਰੀ ਖਤਰੇ 'ਚ।
ਓਏ, ਇਹ ਕੀ ਬਣ ਡਿਆ ਵਾ? ਉਹ ਬੜੀ ਹੋ ਗਈ ਆ। ਓਏ ਆਜੋ, ਤੁਹਾਨੂੰ ਦੱਸਦੇ ਆ ਕਿਹੜੀ ਧਾਰਾ ਲੱਗਦੀ ਆ। ਚਲੋ ਲੱਗੋ ਅੱਗੇ।
ਚਲੋ ਜੀ, ਚਲੋ, ਚਲੋ।
ਵੇਖ ਕਿੱਦਾਂ ਇਹਨਾਂ ਨੇ ਪਰਚੀਆਂ ਦਾ ਢੇਰ ਲਾਇਆ।
ਚੱਲ।
ਉਹ ਤੇਜਾ, ਆਹ ਕੀ ਹੋ ਗਿਆ? ਪੁਲਿਸ ਤੇ ਆਪਣੇ ਨਾਲ ਨਹੀਂ?
ਪਾਪਾ, ਪੁਲਿਸ ਕਿਸੇ ਦੀ ਸਕੀ ਆ? ਇਹਦੀ ਤੇ ਯਾਰੀ ਵੀ ਮਾੜੀ ਆ ਤੇ ਦੁਸ਼ਮਣੀ ਵੀ।
ਸਹੀ ਕਿਹਾ ਸੀ ਸਿਆਣਿਆਂ ਨੇ।
ਹਾਂ।
ਓਏ ਚਲੋ, ਚਲੋ, ਬੋਰਡ ਥੱਲੇ ਚਲੋ। ਦੱਸੋ ਫੇਰ ਮਾਸਟਰ ਜੀ, ਕੀ ਕਰਨਾ ਇਹਨਾਂ ਦਾ?
ਕਰਨਾ ਕੀ ਆ, ਪਰਚਾ ਕਰੋ ਇਹਨਾਂ ਤੇ, ਇਹਨਾਂ ਨੂੰ ਵੀ ਪਤਾ ਲੱਗੇ ਕਿੱਦਾਂ ਨਕਲ ਮਰਾਈ ਦੀ ਆ।
ਅੱਛਾ ਜੀ, ਪਰਚਾ ਸਾਡੇ ਕੱਲਿਆਂ ਤੇ ਬਣਦਾ ਵਾ, ਤੁਹਾਡੇ ਤੇ ਵੀ ਬਣਦਾ ਹੀ ਆ।
ਉਹ ਸਾਡੇ ਤੇ ਕਾਹਦਾ, ਅਸੀਂ ਤੇ ਪੇਪਰ ਕਰਾਉਣ ਡਏ ਆ।
ਤੇ ਅਸੀਂ ਵੀ ਪੇਪਰ ਹੀ ਕਰਾਉਣ ਡਏ ਆ, ਪਰ ਤੁਹਾਡੇ ਵਾਂਗੂ ਸਿਫਾਰਸ਼ ਵਾਲਿਆਂ ਨੂੰ ਨਹੀਂ ਕਰਾਉਣ ਡਏ।
ਉਹ ਕੌਣ ਆਂਦਾ ਵਾ?
ਅਸੀਂ ਕਹਿੰਦੇ ਆ।
ਉਹ ਕੀ ਸਬੂਤ ਆ ਤੁਹਾਡੇ ਕੋਲ?
ਸਬੂਤ ਵੀ ਦੇ ਦਿੰਦੇ ਆ ਜਨਾਬ। ਆਹ ਸੰਨ ਕਿਹੜੀ ਚੱਲਣ ਡਈ ਆ?
ਇਹ ਸੰਨ ਚੱਲਣ ਡਈ 1999।
ਵੇਖੋ, 99 ਚੱਲਣ ਡਈ। ਕਾਨੂੰਨ ਸਾਰਿਆਂ ਲਈ ਇੱਕ ਹੀ ਆ ਨਾ।
ਕਾਨੂੰਨ ਤੇ ਸਾਰਿਆਂ ਵਾਸਤੇ ਇੱਕ ਹੁੰਦਾ।
ਨਕਲ ਭਾਵੇਂ ਇਹ ਮਰਾਉਣ ਜਾਂ ਅਸੀਂ ਮਰਾਈਏ, ਪਰਚਾ ਤੇ ਸਾਵਾਂ ਹੀ ਬਣਦਾ ਨਾ। ਇਹਨਾਂ ਦੇ ਵੀ ਕੱਟੋ ਫੇਰ ਪਰਚਾ।
ਮਾਸਟਰ ਜੀ, ਇਹ ਕੀ ਕਹਿਣ ਡਏ ਆ? ਉਹ ਜੇ ਵਾੜ ਹੀ ਫਸਲ ਨੂੰ ਖਾਣ ਲੱਗ ਪਈ ਤੇ ਫਿਰ ਤੇ ਸਰ ਗਿਆ। ਜੇ ਤੁਸੀਂ ਨਕਲ ਮਰਵਾਈ ਤੇ ਪਰਚਾ ਤੁਹਾਡੇ ਤੇ ਵੀ ਬਣਦਾ ਵਾ। ਉਹ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਵਾ।
ਉਹ ਨਹੀਂ ਜਨਾਬ, ਉਹ ਬੱਚਾ ਆਪਣੇ ਲਿਹਾਜ਼ ਵਾਲਾ ਵਾ।
ਵਾਹ ਜੀ ਵਾਹ, ਉਹ ਤੁਹਾਨੂੰ ਲਿਹਾਜ਼ ਵਾਲਿਆਂ ਦੀ ਏਡੀ ਫਿਕਰ ਆ। ਓਏ ਅਸੀਂ ਜਿੰਨਾ ਵੱਡੇ ਆਪਰੇਸ਼ਨ ਕਰਾ ਕਰਾ ਨਿਆਣੇ ਜੰਮੇ, ਅਸੀਂ ਮਗਰ ਬਣਾਈਏ।
ਮੇਰਾ ਸਕਾ ਭਰਾ ਵਾ, ਭਾਵੇਂ ਖੂਨ ਕਢਾ ਕੇ ਵੇਖ ਲਓ।
ਉਹ ਕਢਾਉਣੇ ਤੇਰਾ ਵੀ ਖੂਨ। ਉਹ ਜਨਾਬ, ਤੁਸੀਂ ਕੀ ਇਹਨਾਂ ਦੀਆਂ ਗੱਲਾਂ ਸੁਣਨ ਡਏ ਆ? ਕੱਟੋ ਪਰਚਾ।
ਉਹ ਕੱਟਦੇ ਆ ਪਰਚਾ ਵੀ ਜਨਾਬ, ਪਹਿਲਾਂ ਨਿਆਣਿਆਂ ਨੂੰ ਸੱਦੋ ਇੱਥੇ ਹੁਣ।
ਉਹ ਨਿਆਣੇ ਇੱਥੇ ਕੀ ਕਰਨਾ ਵਾ? ਉਹ ਪੇਪਰ ਪਾਉਣ ਦਾ ਉਹਨਾਂ ਨੂੰ।
ਵੇਖਿਆ, ਕਹਿੰਦੇ ਹੁੰਦੇ ਨਾ ਝੂਠ ਦੇ ਪੈਰ ਨਹੀਂ ਹੁੰਦੇ। ਸੱਦੋ ਨਿਆਣੇ, ਹੁਣੇ ਨਿਕਲ ਆਊ ਦੁੱਧ ਚੋਂ ਪਾਣੀ।
ਉਹ ਮਾਸਟਰ ਜੀ, ਮਾਰੋ ਆਵਾਜ਼ ਨਿਆਣਿਆਂ ਨੂੰ।
ਮਾਰੋ, ਮਾਰੋ ਆਵਾਜ਼।
ਉਹ ਮਤਰਿਆ, ਆਵਾਜ਼ ਦੇ ਨਿਆਣਿਆਂ ਨੂੰ।
ਕੋਈ ਨਹੀਂ ਜਨਾਬ, ਨਿਆਣੇ ਆ ਗਏ ਨਾ ਤੇ ਸਭ ਪਤਾ ਲੱਗ ਜਾਣਾ।
ਆਵੇ ਆ ਹੀ ਗਏ ਨਿਆਣੇ ਵੀ।
ਦੱਸ ਬਾਬੂ ਜੀ, ਆ ਕੀ ਆਹਨਾ, ਕੌਣ ਨਹੀਂ ਤੇਰੇ ਨਾਲ ਪੜ੍ਹਦਾ?
ਆ ਕੇ ਇਹ ਨਹੀਂ ਸਾਡੇ ਨਾਲ ਪੜ੍ਹਦਾ।
ਵੇਖਿਆ, ਵੇਖਿਆ, ਨਿਕਲ ਆਇਆ ਨਾ ਝੂਠ ਸਾਹਮਣੇ।
ਉਹ ਬੱਸ ਕਰ ਵੱਡਿਆ ਸਿਆਣਿਆ। ਉਹ ਜਨਾਬ ਇੱਥੇ ਹੀ ਪੜ੍ਹਦਾ ਵਾ, ਉਹ ਇੱਥੇ ਨਵਾਂ ਦਾਖਲ ਆ ਇਹਦਾ।
ਵਾਹ ਜੀ ਵਾਹ, ਉਹ ਇਹ ਨਿਆਣਾ ਵਾ ਕਿ ਮਿਸਟਰ ਇੰਡੀਆ ਵਾ, ਜਿਹੜਾ ਗੈਪ ਹੋ ਕੇ ਕਲਾਸ ਚ ਆਉਂਦਾ ਵਾ? ਔਰ ਜਿਨ੍ਹਾਂ ਨਾਲ ਪੜ੍ਹਦਾ ਉਹਨਾਂ ਨੂੰ ਤੇ ਪਤਾ ਹੀ ਨਹੀਂ ਆ।
ਉਹ ਇਹ ਤੇ ਆਪ ਨਹੀਂ ਸਕੂਲੇ ਵੜਦਾ, ਇਹਨੂੰ ਕੀ ਪਤਾ ਹੋਣਾ ਵਾ?
ਉਹ ਕਰ ਲੈਨੇ ਆ ਪਤਾ। ਉਹ ਕਾਕਾ, ਕਿੱਥੇ ਪੜ੍ਹਦਾ ਤੂੰ?
ਸਰ ਜੀ, ਮੈਂ ਸ਼ਹਿਰ ਪੜ੍ਹਦਾ।
ਤੇ ਅੱਜ ਨਹੀਂ ਸ਼ਹਿਰ ਗਿਆ, ਅੱਜ ਤੇਰਾ ਟਾਇਰ ਪਾੜ ਗਿਆ।
ਓਏ ਤੂੰ ਚੁੱਪ ਕਰ। ਓ ਬੇਟਾ, ਸੱਚੋ ਸੱਚ ਦੱਸ, ਇੱਥੇ ਪੇਪਰ ਕਿਉਂ ਦੇਣ ਡਿਆ?
ਸਰ ਜੀ, ਮੇਰਾ ਡੈਡੀ ਕਹਿੰਦਾ ਸੀ ਕਿ ਜੇ ਸਰਕਾਰੀ ਸਕੂਲ ਪੇਪਰ ਦੇਵੇਂਗਾ ਨਾ ਤੇ ਨੰਬਰ ਬੜੇ ਵਧੀਆ ਆਉਣਗੇ, ਤੇ ਨਾਲੇ ਸਰ ਹੋਣੀ ਮੇਰੇ ਡੈਡੀ ਨੂੰ ਜਾਣਦੇ ਹੀ ਆ।
ਹਾਂ ਖੋਤਾ ਹੈ ਸਲਾਈ, ਏਦਾਂ ਕਹੀਦਾ ਹੁੰਦਾ ਵਾ? ਉਹ ਜਨਾਬ, ਇਹਦਾ ਭਾਰ ਬੜਾ ਵਧ ਗਿਆ ਸੀ, ਇਹਨੂੰ ਤੇ ਤਾਂ ਸ਼ਹਿਰ ਪਾਇਆ ਸੀ ਕਿ ਸਾਈਕਲ ਤੇ ਜਾਇਆ ਕਰੂਗਾ ਤੇ ਭਾਰ ਘਟੂਗਾ।
ਪਾਪਾ, ਨਾਲੇ ਮਾਸਟਰ ਇਹਨੂੰ ਆਂਹਦਾ ਸੀ, ਮੈਨੂੰ ਤੂੰ ਆਪਣਾ ਚਾਚਾ ਹੀ ਸਮਝ।
ਓ ਇਹਨਾਂ ਨੂੰ ਵੀ ਆਪਣੇ ਭਤੀਜੇ ਸਮਝ ਲੈਣਾ ਸੀ, ਇਹ ਤੈਨੂੰ ਦੰਦੀਆਂ ਵੱਢਦੇ ਆ।
ਇਹਨਾਂ ਨੂੰ ਇਹ ਪੁੱਛੋ ਕਿ ਇੱਥੇ ਪੜ੍ਹਾਉਣ ਆਉਂਦੇ ਕਿ ਰਿਸ਼ਤੇਦਾਰੀਆਂ ਕੱਢਣ ਆਉਂਦੇ ਆ?
ਉਹ ਜਨਾਬ, ਕੋਈ ਨਹੀਂ, ਮੈਂ ਸਮਝਾਉਣਾ ਤੁਹਾਨੂੰ। ਬੇਟਾ, ਚਲੋ ਤੁਸੀਂ ਪੇਪਰ ਪਾਓ ਜਾ ਕੇ, ਚਲੋ। ਉਹ ਜਨਾਬ, ਇਹਨਾਂ ਨੂੰ ਕੀ ਪਤਾ ਵਾ ਸਰਕਾਰੀ ਕੰਮਾਂ ਦਾ? ਓਏ ਅਸੀਂ ਗਿਣਤੀ ਵੀ ਪੂਰੀ ਕਰਨੀ ਹੋਈ, ਸਰਕਾਰ ਨੇ ਸਾਡਾ ਲਹੂ ਪੀਤਾ ਵਾ। ਜਦੋਂ ਨਿਆਣਿਆਂ ਨੂੰ ਸਕੂਲੇ ਨਹੀਂ ਭੇਜਣਾ ਤੇ ਆਉਣਾ ਕੀ ਉਹਨਾਂ ਨੂੰ?
ਲਾ, ਸਾਡੇ ਵਾਲਾ ਤੇ ਐਤਵਾਰ ਵੀ ਝੋਲਾ ਚੁੱਕ ਲਿਆਉਂਦਾ।
ਓਏ ਅਸੀਂ ਉਹ ਤੋਂ ਐਤਵਾਰ ਕੀ ਕਰਾਉਣਾ ਵਾ?
ਪਾਪਾ, ਇਹ ਸਾਲਾ ਕੰਮ ਤੋਂ ਡਰਦਾ ਹੀ ਆ ਜਾਂਦਾ ਈ।
ਕਰਦੇ ਇਹਦੇ ਨਾਲ ਵੀ ਗੱਲ। ਉਹ